ਕਹਿੰਦੀ ਮੇਰਾ ਚੁੱਲ੍ਹਾ, ਉਹ ਕਹਿੰਦੀ ਮੇਰਾ ਚੁੱਲ੍ਹਾ। ਹੁਣ ਮੈਂ ਕੀ ਕਰਾਂ? ਇਹ ਚੁੱਲ੍ਹੇ ਨੂੰ ਨਾ ਭੰਨ ਤੋੜ ਕਰਕੇ ਜਾਂਦੀ ਹਾਂ। ਮੈਂ ਤਾਂ ਇਹ ਚੁੱਲ੍ਹੇ ਦੀ ਨਾ ਲੜਾਈ ਕਰਾ ਰੱਖੀ ਆ। ਇਹ ਚੁੱਲ੍ਹੇ ਨੂੰ ਮੈਨੂੰ ਭੰਨਣਾ ਹੀ ਪਊਗਾ। ਹਾਂ, ਇਹ ਚੁੱਲ੍ਹਾ ਮੈਂ ਭੰਨ ਦੇਣੀ ਆ। ਇਹ ਚੁੱਲ੍ਹੇ ਨੂੰ ਭੰਨ ਕੇ ਨਾ ਕੱਢਦੀ ਹਾਂ, ਫੇਰ ਇਹ ਲੜਾਈ ਮੁੱਕੂਗੀ। ਇਹ ਚੁੱਲ੍ਹੇ ਨੇ ਨਾ ਮੇਰੀ ਲੜਾਈ ਪਾ ਰੱਖੀ ਆ। ਇਹ ਚੁੱਲ੍ਹਾ ਭੰਨ ਕੇ ਸਿੱਟ ਦੇਣੀ ਆ। ਉਹ ਕਹਿੰਦੀ ਮੇਰਾ ਚੁੱਲ੍ਹਾ, ਉਹ ਕਹਿੰਦੀ ਮੇਰਾ ਚੁੱਲ੍ਹਾ। ਰੋਟੀ ਨਹੀਂ ਪਕਾ ਕੇ ਦਿੰਦੀਆਂ, ਭੁੱਖੀਆਂ ਮਾਰ ਛੱਡਿਆ ਗਾ। ਹੈਂ ਵੀ ਰੋਟੀ ਮੈਂ ਸਾਂਝਾ ਚੁੱਲ੍ਹਾ, ਕਦੇ ਉਹ ਧਰ ਲੈਂਦੀ ਚੱਕ ਕੇ ਸਾਂਝਾ ਚੁੱਲ੍ਹਾ, ਕਦੇ ਉਹ ਲਿਆ। ਅੱਜ ਮੈਂ ਤਾਂ ਜੱਬ ਮੁਕਾਉਣੀ ਆ, ਮੈਂ ਦੱਸਦੀ ਨਹੀਂ ਇਹਨਾਂ ਨੂੰ ਵੀ ਚੁੱਲ੍ਹਾ ਕਿੱਧਰ ਗਿਆ। ਚੁੱਲ੍ਹਾ ਮੈਂ ਆ ਪਾਣੀ 'ਚ ਸਿੱਟ ਕੇ ਜਾਂਦੀ ਹਾਂ, ਆਪੇ ਪਾਣੀ 'ਚ ਪਿਆ ਰਹੂਗਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਚੁੱਲ੍ਹਾ ਕਿੱਧਰ ਗਿਆ। ਆਪੇ ਹੋਰ ਲੈ ਲੈਣਗੀਆਂ। ਚੁੱਲ੍ਹੇ ਨੂੰ ਸਾਂਝੇ ਦਾ ਕਰਕੇ ਹੋਰ ਚੁੱਲ੍ਹੇ ਤੇ ਨਹੀਂ ਪੈਸੇ ਲਾਉਂਦੀਆਂ, ਹੋਰ ਚੁੱਲ੍ਹਾ ਨਹੀਂ ਲੈਂਦੀਆਂ ਵੀ ਸਾਂਝਾ ਕਿਸੇ ਹੋਰ ਨਹੀਂ ਲੈਂਦੀਆਂ। ਇਹਨੂੰ ਮੈਂ ਭੰਨ ਕੇ ਸਿੱਟ ਕੇ ਜਾਂਦੀ ਹਾਂ ਚੁੱਲ੍ਹੇ ਸਾਰੇ ਨੂੰ, ਇਹਨੂੰ ਮੈਂ ਭੰਨੂਗੀ। ਹਾਂ, ਇਹਨਾਂ ਦੇ ਸਾਂਝੇ ਚੁੱਲ੍ਹੇ ਦਾ ਮੈਂ ਜੱਬ ਮੁਕਾ ਕੇ ਹਟੂੰਗੀ। ਐਵੇਂ ਨਹੀਂ ਹਟਦੀਆਂ ਕਲੇਸ਼ ਪਾਉਣੋਂ। ਇਹਨਾਂ ਨੇ ਤਾਂ ਭੁੱਖਾ ਮਾਰਤਾ, ਰੋਟੀ ਨਹੀਂ ਪਕਾਉਂਦੀਆਂ ਸਾਂਝੇ ਚੁੱਲ੍ਹੇ ਨੂੰ। ਆਖੇ ਜੇ ਉਹ ਪਹਿਲਾਂ ਪਕਾਊਗੀ ਫਿਰ ਮੈਂ ਪਕਾਊਂਗੀ, ਜੇ ਉਹ ਪਕਾ ਲੂਗੀ ਤਾਂ ਮੈਂ ਪਕਾਊਂਗੀ। ਓਨਾ ਚਿਰ ਆਟਾ ਹੀ ਨਹੀਂ ਗੁੰਨਦੀਆਂ ਹੈਗੀਆਂ। ਇਹਨੂੰ ਮੈਂ ਪਾਣੀ 'ਚ ਸਿੱਟ ਕੇ ਜਾਂਦੀ ਹਾਂ, ਫੇਰ ਪਤਾ ਲੱਗੂਗਾ ਚੁੱਲ੍ਹੇ ਦਾ ਸਾਂਝੇ ਦਾ। ਇਹਦਾ ਤਾਂ ਜੱਬ ਮੈਨੂੰ ਮੁਕਾ ਹੀ ਦੇਣ ਦੇ ਸਾਂਝੇ ਚੁੱਲ੍ਹੇ ਦਾ। ਸਾਂਝੇ ਚੁੱਲ੍ਹੇ ਦਾ ਜੱਬ ਮੁਕਾਉਣਾ ਹੀ ਪਊਗਾ। ਇਹ ਐਵੇਂ ਨਹੀਂ ਛੱਡਦੀਆਂ, ਖਹਿੜਾ ਛੱਡਦੀਆਂ। ਉਹ ਗਿਆ ਪਾਣੀ 'ਚ ਚੁੱਲ੍ਹਾ, ਚੱਕ ਪਾਣੀ 'ਚ ਸਿੱਟਤਾ ਚੁੱਲ੍ਹਾ। ਹੁਣ ਹੁਣ ਦੇਖ ਲੈਣ, ਹੁਣ ਭਾਲ ਲੈਣ ਚੁੱਲ੍ਹਾ ਕਿੱਥੇ ਆ। ਚੁੱਲ੍ਹਾ ਪਾਣੀ 'ਚ ਸਿੱਟਤਾ ਗਿਆ, ਚੁੱਲ੍ਹਾ ਦੀਂਦਾ ਹੀ ਨਹੀਂ ਹੈਗਾ ਪਾਣੀ 'ਚੋਂ। ਹੁਣ ਪਤਾ ਲੱਗੂ ਇਹਨਾਂ ਨੂੰ ਚੁੱਲ੍ਹਿਆਂ ਦਾ ਵੀ ਚੁੱਲ੍ਹਾ ਹੈ ਨਹੀਂ ਗਾ ਸਾਡਾ। ਭੰਨ ਕੇ ਜੱਬ ਹੀ ਵੱਢਤਾ, ਜੂੜ ਹੀ ਮੁਕਾਤਾ। ਇਹਨਾਂ ਨੇ ਬਹੁਤ ਦੁੱਖ ਦਿੱਤਾ ਸੀ ਚੁੱਲ੍ਹੇ ਪਿੱਛੇ। ਹੁਣ ਨਾ ਚੁੱਲ੍ਹੇ ਦਾ ਸਾਰਾ ਹੀ ਕੰਮ ਮੁਕਾ ਦੇਣੀ ਆ। ਆਹ ਕਾਗਜ਼ ਪੱਤਰ ਜੇ ਵੀ ਚੱਕ ਚੱਕ ਖਾਲ 'ਚ ਸੁੱਟ ਦੇਣੀ ਆ ਸਾਰੇ, ਪਤਾ ਹੀ ਨਾ ਲੱਗੇ ਵੀ ਚੁੱਲ੍ਹਾ ਕਿੱਥੇ ਸੀਗਾ। ਚੁੱਲ੍ਹੇ ਦਾ ਨਮੂਜ ਹੀ ਮੁਕਾਤਾ। ਚੱਕ ਆਹ ਹੁਣ ਚੁੱਲ੍ਹਾ ਥਿਆਉਂਦੇ ਹੀ ਨਹੀਂ ਇਹਨਾਂ ਨੂੰ। ਚੁੱਲ੍ਹੇ ਦਾ ਨਹੀਂ ਇਹਨਾਂ ਨੂੰ ਹੁਣ ਪਤਾ ਲੱਗਦਾ ਵੀ ਕਿੱਧਰ ਗਿਆ ਚੁੱਲ੍ਹਾ। ਚੁੱਲ੍ਹੇ ਦਾ ਤਾਂ ਜੱਬ ਹੀ ਵੱਢਤਾ ਹੁਣ ਮੈਂ। ਬੜਾ ਦੁੱਖ ਦੇ ਛੱਡਿਆ ਸੀ ਚੁ- ਸਾਂਝੇ ਚੁੱਲ੍ਹੇ ਨੇ। ਹਾਂ, ਹੁਣ ਸਾਂਝਾ ਚੁੱਲ੍ਹਾ ਇਹ ਲੈ ਲੈਣ, ਕਿੱਥੋਂ ਲੈਣਗੀਆਂ। ਸਾਂਝੇ ਚੁੱਲ੍ਹੇ ਦਾ ਜੱਬ ਵੱਢ ਕੇ ਸੁੱਟਤਾ, ਵਧੀਆ ਕਰਿਆ ਸਾਂਝੇ ਚੁੱਲ੍ਹੇ ਦਾ ਜੱਬ ਵੱਢਤਾ। ਨਹੀਂ ਰੋਟੀ ਨਹੀਂ ਪਕਾ ਕੇ ਦਿੰਦੀਆਂ ਸੀਗੀਆਂ। ਹੁਣ ਨਰਮਾ ਚੁਗਣ ਵਾਲਾ ਪਿਆ ਹੈਗਾ, ਆਖੇ ਨਰਮਾ ਚੁਗਣ ਨਹੀਂ ਸੀ ਜਾਂਦੀਆਂ, ਪਹਿਲਾਂ ਰੋਟੀਆਂ ਪਕਾਵਾਂਗੀਆਂ ਉਹ ਚੁੱਲ੍ਹੇ 'ਤੇ ਜਿਹੜਾ ਸਾਂਝਾ ਹੈ। ਅਤੇ ਕੁੜੇ ਗੈਸ ਕਾਹਦੀ ਖਾਤਰ ਹੈ, ਗੈਸ 'ਤੇ ਪਕਾ ਲਓ ਰੋਟੀਆਂ। ਨਾ, ਗੈਸਾਂ 'ਤੇ ਨਹੀਂ ਪਕਾਉਣੀਆਂ ਅਸੀਂ ਤਾਂ ਕਿ ਸਾਂਝੇ ਚੁੱਲ੍ਹੇ 'ਤੇ ਹੀ ਰੋਟੀ ਪਕਾਵਾਂਗੀਆਂ। ਅੱਜ ਪਕਾ ਲਓ ਸਾਂਝੇ ਚੁੱਲ੍ਹੇ 'ਤੇ ਰੋਟੀ। ਸਾਂਝੇ ਚੁੱਲ੍ਹੇ ਦਾ ਜੱਬ ਵੱਢਤਾ, ਬਾਹਲਾ ਦੁੱਖ ਦੇ ਰੱਖੇ ਸਾਂਝੇ ਚੁੱਲ੍ਹੇ ਨੇ। ਸਾਂਝੇ ਚੁੱਲ੍ਹੇ ਦਾ ਤਾਂ ਮੈਂ ਜੂੜ ਹੀ ਵੱਢਤਾ, ਟੋਏ 'ਚ ਸਿੱਟਤਾ ਪਾਣੀ ਵਾਲੇ 'ਚ। ਹੁਣ ਦੀਂਦਾ ਵੀ ਨਹੀਂ ਵੀ ਕਿੱਥੇ ਹੈਗਾ ਚੁੱਲ੍ਹਾ। ਚੱਲ ਵਧੀਆ ਹੋਇਆ ਮਾਇਆ, ਆਹ ਤਾਂ ਤੈਂ ਕੰਮ ਕਰਤਾ, ਇਹ ਤਾਂ ਲੜਾਈ ਮੁਕਾਈ ਸਾਂਝੇ ਚੁੱਲ੍ਹੇ ਦੀ ਤਾਂ। ਚੱਲ ਹੋਰ ਤਾਂ ਕੋਈ ਲੜਾਈ ਨਹੀਂ ਸੀ, ਸਾਂਝੇ ਚੁੱਲ੍ਹੇ ਦੀ ਲੜਾਈ ਸੀ।
ਹੁਣ ਨਾ ਮੈਂ ਐਂ ਕਰੂੰਗੀ, ਮੈਨੂੰ ਪੁੱਛਣਗੀਆਂ ਤਾਂ ਸਹੀ ਵੀ ਚੁੱਲ੍ਹਾ ਕਿੱਧਰ ਗਿਆ। ਮੈਂ ਕਹੂੰ, ਕੁੜੇ ਮੈਨੂੰ ਤਾਂ ਆਪ ਨਹੀਂ ਪਤਾ ਕਿੱਧਰ ਗਿਆ ਚੁੱਲ੍ਹਾ। ਹੈਂ, ਕੌਣ ਲੈ ਗਈ ਚੁੱਲ੍ਹਾ ਚੱਕ ਕੇ ਆਪਣਾ? ਕੋਈ ਗੁਆਂਢਣ ਨਾ ਲੈ ਗਈ ਹੋਵੇ। ਮੈਂ ਕਿਹਾ ਉਹਨਾਂ ਦੇ ਪੁੱਛਿਆ ਉਹ ਮੁਖਤਿਆਰ ਹੋ ਕੇ, ਉਹ ਨਾ ਲੈ ਗਈ ਹੋਵੇ, ਉਹ ਭਾਲਦੀ ਫਿਰਦੀ ਸੀ ਚੁੱਲ੍ਹਾ ਕਿ ਸਾਡਾ ਚੁੱਲ੍ਹਾ ਨਹੀਂ, ਸਾਡਾ ਗੈਸ ਮੁੱਕ ਗਿਆ। ਪੁੱਤਿਆਂ ਦੀ ਉਹ ਗੈਸ ਮੁੱਕ ਗਿਆ, ਹੋਰ ਲੈ ਆਓ ਗੈਸ। ਭੈਣੇ, ਲੋਕਾਂ ਵਾਲੀ ਹੱਦ ਹੀ ਹੋਈ ਪਈ ਹੈਗੀ। ਪਾਣੀ ਤਾਂ ਆਇਆ ਨਾ ਕਿੱਥੇ, ਤੇ ਇਹ ਬਠਿੰਡੇ ਦੇ ਲੋਕ ਊਂ ਹੀ ਭੁੱਖੇ ਮਰੀ ਜਾਂਦੇ ਆ ਪਹਿਲਾਂ ਹੀ। ਆਖੇ ਹੁਣ ਤਾਂ ਹੜ੍ਹ ਆ ਗਏ, ਹੁਣ ਤਾਂ ਕਿ ਭੁੱਖੇ ਮਰਾਂਗੇ। ਪੁੱਤੇ ਦੇ ਤੁਸੀਂ ਕਾਹਦੇ ਨਾਲ ਭੁੱਖੇ ਮਰੋਗੇ? ਤੁਹਾਡੇ ਇਹੋ ਜਿਹੀਆਂ ਸੋਹਣੀਆਂ ਜੀਰੀਆਂ ਖੜੀਆਂ, ਇਹੋ ਜਿਹੇ ਸੋਹਣੇ ਨਰਮੇ ਖੜ੍ਹੇ ਆ, ਤੁਸੀਂ ਤਾਂ ਊਂ ਹੀ ਭੁੱਖੇ ਮਰਨ ਨੂੰ ਫਿਰਦੇ ਹੋ। ਬਠਿੰਡੇ ਵਾਲੇ ਏਰੀਆ ਦਾ ਵੀ ਸਰ ਹੀ ਗਿਆ। ਚੱਲ Maya, ਚੁੱਲ੍ਹੇ ਦਾ ਜੱਬ ਵੜਤਾ, ਚੁੱਲ੍ਹਾ ਤਾਂ ਪਰੇ ਮੁਕਾਇਆ ਕੰਮ ਚੁੱਲ੍ਹੇ ਦਾ ਤਾਂ। ਲੈ ਨੀ ਭੈਣੇ, ਹੁਣ ਮੈਂ ਲੁੱਕ ਕੇ ਰਹਾਂ ਉਹਨਾਂ ਤੋਂ। ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਬੁੜੀ ਨੇ ਚੁੱਲ੍ਹਾ ਲੁਕੋਤਾ, ਫਿਰ ਉਹਨਾਂ ਨੇ ਮੇਰਾ ਨਹੀਂ ਖਹਿੜਾ ਛੱਡਣਾ। ਚੱਲ ਚੰਗਾ ਹੋਇਆ।